ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਜਿਹੜਾ ਇਹ ਗੁਰਬਾਣੀ ਦਾ ਸ਼ਬਦ ਆਪ ਜੀ ਦੇਖ ਰਹੇ ਹੋ, ਭਗਤ ਕਬੀਰ ਸਾਹਿਬ ਜੀ ਦਾ ਇਹ ਸ਼ਬਦ ਹੈ ਗਉੜੀ ਰਾਗ ਦੇ ਵਿੱਚ। 339 ਅੰਗ ਤੋਂ ਇਹ ਸ਼ਬਦ ਆਰੰਭ ਹੁੰਦਾ ਹੈ ਔਰ 340 ਅੰਗ ਤੇ ਇਹ ਸ਼ਬਦ ਸਮਾਪਤ ਹੁੰਦਾ ਹੈ। ਕਿਉਂਕਿ ਇਹ ਸ਼ਬਦ ਜਿਹੜਾ ਹੈ, ਇਹਨੂੰ ਬਹੁਤ ਗ੍ਰੰਥੀ ਸਿੰਘ ਜਾਂ ਬਹੁਤ ਸੰਗਤਾਂ ਇਹਨੂੰ ਪੜ੍ਹਨ ਵਿੱਚ ਗਲਤੀਆਂ ਕਰ ਜਾਂਦੇ ਨੇ। ਤੋ ਆਓ ਆਪਾਂ ਆਪ ਜੀ ਦੇ ਨਾਲ ਜਿੰਨੀ ਕੁ ਮਾਲਕ ਨੇ ਬੁੱਧੀ ਬਖਸ਼ੀ ਹੈ, ਇਹ ਤੁਹਾਡੇ ਨਾਲ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸ਼ਬਦ ਆਰੰਭ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਭਗਤ ਕਬੀਰ ਸਾਹਿਬ ਜੀ, ਗਉੜੀ। ਮਾਈ ਮੋਹਿ ਅਵਰ ਨ ਜਾਣਿਓ ਆਨਾ ਨਾ। ਕਈ ਗੁਰਮੁਖ ਜਨ ਇਹਨੂੰ ਇਕੱਠਾ ਪੜ੍ਹ ਦਿੰਦੇ ਨੇ ਆਨਾਨਾ। ਇਹਨੂੰ ਇਕੱਠਾ ਨਹੀਂ ਪੜ੍ਹਨਾ, ਨੰਨੇ ਨੂੰ ਕੰਨਾ ਜਿਹੜਾ ਉੱਤੇ ਬਿੰਦੀ, ਇਹ ਸੰਬੰਧਕ ਲਾ ਕੇ ਥੋੜ੍ਹਾ ਜਿਹਾ ਸਪੇਸ ਦੇਣਾ ਇੱਥੇ ਆਪਾਂ। ਮਾਈ ਮੋਹਿ ਅਵਰ ਨ ਜਾਣਿਓ ਆਨਾ ਨਾ, ਸਿਵ ਸਨਕਾਦ ਜਾਸ ਗੁਣ ਗਾਵਹਿ, ਤਾਸ ਬਸਹਿ ਮੋਰੇ ਪ੍ਰਾਨਾ ਨਾ। ਰਹਾਉ। ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ, ਗਗਨ ਮੰਡਲ ਮਹਿ ਧਿਆਨਾ ਨਾ। ਬਿਖੈ ਰੋਗ ਭੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਾਨਾ ਨਾ। ਏਕ ਸੁਮਤ ਰਤ ਜਾਨ ਮਾਨ ਪ੍ਰਭ, ਇੱਥੇ ਵਿਸ਼ਰਾਮ ਹੋਣਾ ਜੀ ਪ੍ਰਭ ਤੇ। ਦੂਸਰ ਮਨਹਿ ਨਾ ਆਨਾ ਨਾ। ਚੰਦਨ ਬਾਸ ਭਏ ਮਨ ਬਾਸਣ, ਤਿਆਗ ਘਟਿਓ ਅਭਿਮਾਨਾ ਨਾ। ਜੋ ਜਨ ਗਾਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾ ਨਾ। ਤੇ ਬਡ ਭਾਗ ਬਸਿਓ ਮਨ ਜਾ ਕੈ, ਕਰਮ ਪ੍ਰਧਾਨ ਮਥਾਨਾ ਨਾ। ਕਾਟ ਸਕਤ ਸ਼ਿਵ ਸਹਿਜ ਪ੍ਰਗਾਸਿਓ, ਏਕੈ ਏਕ ਸਮਾਨਾ ਨਾ। ਕਹਿ ਕਬੀਰ ਗੁਰ ਭੇਟ ਮਹਾ ਸੁਖ, ਭ੍ਰਮਤ ਰਹੇ ਮਨ ਮਾਨਾ ਨਾ। ਇਸ ਤਰ੍ਹਾਂ, ਇਸ ਤਰੀਕੇ ਦੇ ਨਾਲ ਇਹ ਜਿਹੜਾ ਸਾਰਾ ਸ਼ਬਦ ਹੈ, ਉਚਾਰਨ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।